ਕਿ ਸਾਡੇ ਆਰਮੀ ਦੇ ਸੈਕੰਡ ਇਨ ਕਮਾਂਡ ਨੇ ਇਹ ਗੱਲ ਮੰਨੀ ਹੈ, ਇਹ ਕਹੀ ਹੈ ਕਿ ਲਾਈਵ ਕਵਰੇਜ ਦੇ ਰਿਹਾ ਸੀਗਾ ਚਾਈਨਾ ਜਦੋਂ ਸਾਡੀ ਲੜਾਈ ਚੱਲ ਸੀ ਪਾਕਿਸਤਾਨ ਦੇ ਨਾਲ। ਉਹ ਸਾਰੀਆਂ ਲੋਕੇਸ਼ਨਸ ਲਾਈਵ ਦੱਸ ਰਿਹਾ ਸੀਗਾ ਪਾਕਿਸਤਾਨ, ਔਰ ਸਾਡੇ ਸੈਕੰਡ ਇਨ ਕਮਾਂਡ ਜਿਹੜੇ ਸਾਡੇ ਜਨਰਲ ਨੇ, ਉਹਨਾਂ ਨੇ ਇਹ ਗੱਲ ਪਬਲਿਕ ਕੀਤੀ। ਅੱਜ ਉਸ ਚੀਜ਼ ਦਾ ਜਵਾਬ ਆਇਆ ਜੀ। ਜਿਹੜੇ ਉੱਥੋਂ ਦੇ ਫੀਲਡ ਮਾਰਸ਼ਲ ਮਿਸਟਰ ਮੁਨੀਰ ਨੇ, ਉਹਨਾਂ ਨੂੰ ਫੀਲਡ ਮਾਰਸ਼ਲ ਦਾ ਦਰਜਾ ਹੁਣੇ ਹੀ ਦਿੱਤਾ ਗਿਆ, ਪ੍ਰਮੋਟ ਕੀਤਾ ਗਿਆ। ਮਿਸਟਰ ਮੁਨੀਰ ਦਾ ਜਵਾਬ ਆਇਆ ਜੀ, ਕਹਿੰਦਾ ਚਾਈਨਾ ਸਾਨੂੰ ਕੋਈ ਨਹੀਂ ਸੀ ਕਿਸੇ ਵੀ ਕਿਸਮ ਦੀ ਸਪੋਰਟ ਕਰ ਰਿਹਾ ਤੇ ਨਹੀਂ ਸੀ, ਉਹਨੂੰ ਇਹ ਜਿਹੀ ਗੱਲ ਕਰਨੀ ਚਾਹੀਦੀ ਸੀ। ਪਰ ਗੱਲ ਦੇਖੋ ਗਈ ਕਿੱਥੇ ਤੱਕ ਹੈ ਕਿ ਉਹ ਪਾਕਿਸਤਾਨ ਨੂੰ ਇਹ ਗੱਲ ਡਿਨਾਈ ਕਰਨੀ ਪਈ ਹੈ ਕਿ ਚਾਈਨਾ ਸਾਡੇ ਨਾਲ ਇਸ ਮਾਮਲੇ 'ਚ ਲਾਈਵ ਕੋਈ ਨਹੀਂ ਸੀ ਕਰ ਰਿਹਾ। ਪਰ ਕਿਉਂ ਕਹੀ ਜਾ ਰਹੀ ਹੈ? ਕਿਉਂਕਿ ਜੇ ਇਹ ਗੱਲ ਪ੍ਰੂਵ ਹੋ ਜਾਂਦੀ ਹੈ ਤਾਂ ਚਾਈਨਾ ਦੀ ਸਿੱਧੀ ਇਨਵੋਲਵਮੈਂਟ ਹੈ। So China is at war with us as well. ਅਜੇ ਤਾਂ ਪਰਦੇ ਪਿੱਛੇ ਹੈ। ਜੇ ਇਹ ਗੱਲਾਂ ਵੀ ਪ੍ਰੂਵ ਅਸੀਂ ਕਰ ਦਿੰਦੇ ਹਾਂ ਤਾਂ ਚਾਈਨਾ ਸਿੱਧਾ ਸਾਡੇ ਨਾਲ ਵਾਰ ਤੇ, ਸਾਡੇ ਦੁਸ਼ਮਣ ਦੀ ਸ਼ਰੇਆਮ ਮਦਦ ਕਰ ਰਿਹਾ। ਦੁਸ਼ਮਣ ਨੂੰ ਤੁਸੀਂ ਜਿਹੜੇ ਉਹ ਹਥਿਆਰ ਸਪਲਾਈ ਕਰਨੇ ਆ, ਇਹੋ ਜਿਹਾ ਕੁਝ ਕਰਨਾ, ਉਹ that's different.